ਮੈਂ ਅਸਲ 'ਚ ਸਿਰਫ ਵਧੀਆ ਕੰਮ ਕਰਨਾ ਚਾਹੁੰਦਾ ਸੀ, ਇਮਾਨਦਾਰੀ ਨਾਲ ਚੱਲਣਾ ਚਾਹੁੰਦਾ ਸੀ, ਉਹ ਚੱਲ ਹੀ ਰਿਹਾ ਸੀ। ਪਰ ਮੈਨੂੰ ਸੀ ਇਹਦੇ ਨਾਲ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਸਿਹਤ ਸਿਸਟਮ 'ਚ ਕੀ ਖਾਮੀਆਂ, ਕੀ ਹੋ ਰਿਹਾ ਤੁਹਾਡੇ ਨਾਲ। ਕਿਉਂਕਿ ਦੋਸਤੋ, ਇਹ ਇੱਕ ਲੁਕੀ ਹੋਈ ਕਰਪਸ਼ਨ ਆ, ਇਹ ਕੋਈ ਸਾਹਮਣੇ ਨਹੀਂ ਦਿਖਾਈ ਦਿੰਦਾ ਵੀ ਅਸੀਂ ਲੁੱਟੇ ਜਾ ਰਹੇ ਹਾਂ। ਸੋ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਲੁੱਟੇ ਗਏ ਜਾਂ ਨਹੀਂ ਲੁੱਟੇ ਗਏ। ਸੋ ਇੱਕ ਇੱਕ ਅਜਿਹੀ ਕਰਪਸ਼ਨ ਹੈ, ਇਹਦੇ ਬਾਰੇ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ। ਕੌਣ ਦੱਸ ਸਕਦਾ? ਦੂਜੇ ਲੋਕਾਂ ਨੂੰ, ਬਾਹਰਲਿਆਂ ਨੂੰ ਪਤਾ ਨਹੀਂ ਲੱਗਦਾ, ਤੇ ਜਿਹੜੇ ਸਿਸਟਮ ਦੇ ਅੰਦਰ ਆ, ਸਿਹਤ ਸਿਸਟਮ ਦੇ ਅੰਦਰ ਵਾਲੇ, ਉਹ ਕਿਉਂ ਬੋਲਣਗੇ? ਸੋ ਹਰੇਕ ਨੂੰ ਹੁੰਦਾ ਆਪਦਾ ਮਲਾਈ ਖਾਈ ਜਾਓ ਚੁੱਪ ਕਰਕੇ, ਕਿਉਂ ਬੋਲਣਾ ਅਸੀਂ। ਤੇ ਜਿਹੜੇ ਕੁਝ ਇਮਾਨਦਾਰ ਲੋਕ ਵੀ ਆ, ਕਹਿ ਲਓ ਵੀ ਚਾਰ ਪੰਜ ਪਰਸੈਂਟ ਜਿਹੜੇ ਇਮਾਨਦਾਰ ਵੀ ਆ, ਉਹ ਤਾਂ ਨਹੀਂ ਬੋਲਦੇ, ਉਹ ਡਰਦੇ ਆ ਆਪਦੀ ਨੌਕਰੀ ਜਾਣ ਦਾ। ਸਰਕਾਰੀ ਨੌਕਰੀ ਪਹਿਲਾਂ ਤਾਂ ਮਿਲਦੀ ਮਸਾਂ ਏ। ਸੋ ਉਹਨਾਂ ਨੂੰ ਇੱਕ ਡਰ ਹੁੰਦਾ ਵੀ ਭਾਈ ਅਸੀਂ ਕਿਉਂ ਫਸਣਾ ਕਿਸੇ, ਕਹਿ ਲਓ ਵੀ ਗਲਤ ਉਹਦੇ ਵਿੱਚ, ਅਸੀਂ ਕੰਟਰੋਵਰਸੀ 'ਚ ਕਿਉਂ ਆਉਣਾ, ਹਨਾ। ਸੋ ਹਰੇਕ ਦੇ, ਬਹੁਤੇ ਲੋਕ ਸਿਆਣੇ ਹੁੰਦੇ ਆ, ਜ਼ਿਆਦਾ ਸੋਚਦੇ ਆ, ਸੋ ਨਹੀਂ ਫਸਣਾ ਚਾਹੁੰਦੇ ਕਿਸੇ ਇਹੋ ਜਿਹੇ ਕੰਮ 'ਚ, ਸੋ ਨਹੀਂ ਬੋਲਦੇ, ਉਹ ਚੁੱਪ ਰਹਿੰਦੇ ਆ। ਸੋ ਇਸ ਕੰਮ ਲਈ ਕਹਿ ਲਓ ਵੀ ਥੋੜਾ ਜਿਹਾ ਪਾਗਲਪਨ ਜ਼ਰੂਰੀ ਆ, ਸੋ ਜਿਹੜਾ ਤੁਸੀਂ ਸੋਚ ਸਕਦੇ ਵੀ ਸ਼ਾਇਦ ਮੇਰੇ 'ਚੋਂ ਹੈਗਾ। ਸੋ ਮੈਂ ਸੋਚਿਆ ਵੀ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਿਵੇਂ ਕਰਨਾ। ਪਹਿਲਾਂ ਤਾਂ ਮੈਂ ਇਹ ਵਿਉਂਤ ਲਾਈ ਸੀ ਵੀ ਸਿਰਫ ਪਰਚੀ ਲਾਈ ਸੀ ਆਪਦੇ ਕਮਰੇ ਦੇ ਬਾਹਰ, ਉੱਤੇ ਲਿਖਿਆ ਗਿਆ ਸੀ ਵੀ ਇੱਥੇ ਬਾਹਰਲੇ ਮੈਡੀਕਲ ਸਟੋਰਾਂ ਦੀ ਦਵਾਈ ਨਹੀਂ ਲਿਖੀ ਜਾਂਦੀ, ਸਾਰੀਆਂ ਦਵਾਈਆਂ ਹਸਪਤਾਲ ਅੰਦਰੋਂ ਫ੍ਰੀ ਮੈਂ ਦਿੰਨਾ ਏ। ਸੋ ਇਹਦੇ ਵਿੱਚ ਮੈਂ ਕੁਝ ਨਹੀਂ ਲਿਖਿਆ ਸੀ ਵੀ ਬਾਹਰਲੇ ਸਟੋਰਾਂ ਨਾਲ ਕੀ ਰਾਬਤਾ ਹੁੰਦਾ ਡਾਕਟਰਾਂ ਦਾ, ਕਿਵੇਂ ਕਮਿਸ਼ਨ ਚੱਲਦੇ ਆ, ਕਿਵੇਂ ਗਰੀਬ ਦੀ ਜੇਬ ਖਾਲੀ ਕਰਾਉਂਦੇ ਆ ਮਿਲੀ ਭੁਗਤ ਨਾਲ। ਇਹ 'ਚ ਮੈਂ ਕੁਝ ਨਹੀਂ ਲਿਖਿਆ ਸੀ ਅਜਿਹਾ। ਮੈਂ ਸਿਰਫ ਇਹ ਲਿਖਿਆ ਸੀ ਵੀ ਮੈਂ ਬਾਹਰਲੇ ਸਟੋਰਾਂ ਦੀ ਦਵਾਈ ਨਹੀਂ ਲਿਖਦਾ ਤੇ ਮੈਂ ਅੰਦਰੋਂ ਹੀ ਮੁਫਤ ਦਵਾਈ ਦਿੰਨਾ ਹਸਪਤਾਲ ਦੇ ਅੰਦਰੋਂ। ਪਰ ਮੇਰੀ ਇੰਨੀ ਕੁ ਗੱਲ ਤੇ ਵੀ ਮੈਨੂੰ ਪੂਰਾ ਟੌਰਚਰ ਕੀਤਾ ਜਾਂਦਾ। ਉਸ ਤੋਂ ਬਾਅਦ ਤੁਸੀਂ ਮੇਰੀਆਂ ਪੋਸਟਾਂ ਕੱਢ ਕੇ ਵੇਖ ਸਕਦੇ ਵੀ ਕਿੰਨੇ ਚਿਰ ਬਾਅਦ ਉਦੋਂ ਬਾਅਦ ਮੇਰੀ ਬਦਲੀ ਹੋ ਜਾਂਦੀ ਆ ਇਸ ਹਸਪਤਾਲ ਚੋਂ। ਸੋ ਆਹ ਦੋ ਸਾਲ ਪੁਰਾਣੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਹਾਂ। ਸੋ ਉਦੋਂ ਬਾਅਦ ਬਦਲੀ ਹੋ ਜਾਂਦੀ। ਬਦਲੀ ਦੇ ਵਿੱਚ ਵਿੱਚ ਵੀ ਪਹਿਲਾਂ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ ਵਿਭਾਗ ਵੱਲੋਂ, ਸਿਰਫ ਵੀ ਇਹਨੇ ਪਰਚੀ ਕਿਉਂ ਲਾਈ ਆ, ਲੋਕਾਂ ਨੂੰ ਕਿਉਂ ਜਗਾ ਰਿਹਾ ਏ। ਕਿਉਂਕਿ ਇਸ ਤੀਰ ਜਿਹੜਾ ਇਹ ਚਲਾਇਆ ਸੀਗਾ ਵੀ ਇੱਥੇ ਬਾਹਰਲੇ ਮੈਡੀਕਲ ਸਟੋਰਾਂ ਦੀ ਦਵਾਈ ਨਹੀਂ ਲਿਖੀ ਜਾਂਦੀ, ਇਹਦੇ ਨਾਲ ਦੋ ਨਿਸ਼ਾਨੇ ਵੱਜਦੇ ਸੀਗੇ। ਇੱਕ ਤਾਂ ਲੋਕ ਜਾਗਰੂਕ ਹੁੰਦੇ ਸੀਗੇ, ਇੱਕ ਇਹਨਾਂ ਦੇ ਧੰਦੇ ਜਿਹੜੇ ਕਰਪਟ ਲੋਕ ਆ, ਚੋਰੀਆਂ ਕਰਦੇ ਆ, ਛੁਪੀ ਹੋਈ ਕਰਪਸ਼ਨ ਕਰਦੇ ਆ, ਕਮਿਸ਼ਨਾਂ ਖਾਂਦੇ ਆ, ਤੁਹਾਨੂੰ ਦਵਾਈਆਂ ਬਾਹਰ ਦੀਆਂ ਲਿਖ ਕੇ ਸਕੈਨ ਸੈਂਟਰਾਂ ਤੇ ਤੁਹਾਨੂੰ ਭੇਜ ਕੇ ਅਲਟਰਾਸਾਊਂਡ ਕਰਾ ਕੇ ਫਿਰ ਟੈਸਟ ਕਰਾ ਕੇ, ਜਿਨ੍ਹਾਂ ਦੀ ਲੋੜ ਵੀ ਨਹੀਂ ਹੁੰਦੀ। ਸੋ ਇੱਕ ਤਾਂ ਇਹਨਾਂ ਦੇ ਧੰਦੇ ਬੰਦ ਹੁੰਦੇ ਸੀ, ਇੱਕ ਲੋਕ ਜਾਗਦੇ ਸੀਗੇ, ਇਸ ਚੀਜ਼ ਦਾ ਡਰ ਪੈ ਗਿਆ ਇਹਨਾਂ ਨੂੰ।
ਵੀ ਇਹ ਸਾਡੀ ਜਿਹੜੀ ਵੀ ਅੰਦਰਲੀਆਂ ਲੂਪ ਹੋਲ ਆ, ਕਿਵੇਂ ਕਿਵੇਂ ਡਾਕਟਰ ਕਮਾਈ ਕਰਦੇ ਉੱਪਰੋਂ, ਉਹ ਪਤਾ ਲੱਗ ਰਹੇ ਆ। ਦੋਸਤੋ, ਮੈਨੂੰ ਸਭ ਤੋਂ ਵਧੀਆ ਮਹਿਕਮਾ ਸਿਰਫ ਸਿਰਫ ਸਿੱਖਿਆ ਦਾ ਲੱਗਦਾ ਏ, ਕਿਉਂਕਿ ਪ੍ਰਿੰਸੀਪਲ ਨੂੰ ਸ਼ਾਇਦ ਉਹ ਵੀ ਇਮਾਨਦਾਰ ਜੇ ਵਧੀਆ ਹੋਵੇ ਤਾਂ ਵਧੀਆ, ਪ੍ਰਿੰਸੀਪਲ ਨੂੰ ਛੱਡ ਕੇ ਥੱਲੜੇ ਅਧਿਆਪਕਾਂ ਤੱਕ ਮੈਨੂੰ ਨਹੀਂ ਲੱਗਦਾ ਕੋਈ ਕਰਪਟ ਹੋਊਗਾ, ਸਾਰੇ ਆਪਦਾ ਵਧੀਆ ਕੰਮ ਕਰਦੇ। ਪਰ ਜਿਹੜੇ ਬਾਕੀ ਮਹਿਕਮੇ, ਉਹਨਾਂ ਦੀ ਕੋਈ ਵੀ ਗਰੰਟੀ, ਕਿਸੇ ਵੀ ਤਰ੍ਹਾਂ ਦੀ ਗਰੰਟੀ ਨਹੀਂ ਲੈ ਸਕਦਾ। ਤੇ ਜਿਹੜਾ ਮੇਰਾ ਮਹਿਕਮਾ ਸਿਹਤ ਸਿਸਟਮ, ਇਹਦੇ ਬਾਰੇ ਤਾਂ ਮੈਨੂੰ ਸਾਰਾ ਪਤਾ ਹੀ ਆ ਕੀ ਕੀ ਚੱਲਦਾ, ਕੀ ਕੀ ਹੁੰਦਾ। ਸੋ ਜਿਹੜੇ ਦਵਾਈ ਕੰਪਨੀਆਂ ਦੇ ਐਮ ਆਰ ਆਉਂਦੇ, ਉਹਨਾਂ ਨਾਲ ਮਿਲੀ ਭੁਗਤ ਸਿੱਧੀ ਸਿੱਧੀ ਸਰਕਾਰੀ ਹਸਪਤਾਲਾਂ 'ਚ ਵੀ ਦੇਖਣ ਨੂੰ ਮਿਲ ਰਹੇ ਆ, ਪਹਿਲਾਂ ਵੀ ਮਿਲਦੇ ਸੀ। ਤੁਸੀਂ ਵੀ ਜਦੋਂ ਦਵਾਈ ਲੈਣ ਜਾਂਦੇ ਕਿਸੇ ਮੈਡੀਕਲ ਕਾਲਜ, ਬੈਗ ਫੜ ਕੇ ਚੱਕ ਕੇ ਬਾਹਰ ਖੜੇ ਹੁੰਦੇ। ਸੋ ਇਹ ਸਾਰੀ ਮਿਲੀ ਭੁਗਤ ਹੁੰਦੀ ਆ ਸਰਕਾਰੀ ਅਦਾਰੇ 'ਚ। ਬਾਹਰਲੇ ਪ੍ਰਾਈਵੇਟ ਸੈਂਟਰਾਂ ਨਾਲ ਪਹਿਲੀ ਤਾਂ ਗੱਲ ਕੋਈ ਮਿਲੀ ਭੁਗਤ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਮਿਲੀ ਭੁਗਤ ਹੋਊਗੀ ਉਹਦਾ ਮਤਲਬ ਲੋਕ ਲੁੱਟੇ ਜਾਣਗੇ, ਬੁਰੀ ਤਰ੍ਹਾਂ ਲੁੱਟੇ ਜਾਣਗੇ। ਜਿਹੜੇ ਸਕੈਨ ਸੈਂਟਰਾਂ ਵਾਲੇ ਹੁਣ ਅਲਟਰਾਸਾਊਂਡ ਦੋ ਸੌ ਤਿੰਨ ਸੌ ਦਾ ਕਰਦੇ ਆ, ਉਹ ਕਿਸੇ ਨੂੰ ਕਮਿਸ਼ਨ ਵੀ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਕੁਝ ਬਚਦਾ ਨਹੀਂ। ਉਹਨਾਂ ਨੇ ਤਨਖਾਹਾਂ ਵੀ ਆਪਦੀਆਂ ਕੱਢਣੀਆਂ ਹੁੰਦੀਆਂ ਡਾਕਟਰਾਂ ਨੂੰ ਦੇਣ ਲਈ, ਬਾਕੀ ਮੁਲਾਜ਼ਮਾਂ ਨੂੰ ਵੀ ਦੇਣਾ ਹੁੰਦਾ ਉਹਨਾਂ ਨੇ ਪੈਸਾ। ਸੋ ਆਟੋਮੈਟਿਕਲੀ ਜਦੋਂ ਅਸੀਂ ਕਮਿਸ਼ਨ ਦੇਣਾ ਹੁੰਦਾ ਡਾਕਟਰ ਨੂੰ ਕਿਸੇ ਸਕੈਨ ਸੈਂਟਰ ਨੇ, ਤਾਂ ਉਹਨੂੰ ਆਪਦੇ ਅਲਟਰਾਸਾਊਂਡ ਦਾ, ਸਕੈਨਾਂ ਦਾ ਰੇਟ ਵੀ ਉਸ ਹਿਸਾਬ ਨਾਲ ਰੱਖਣਾ ਪੈਂਦਾ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ। ਸੋ ਸਾਰਾ ਭਾਰ ਕਿੱਤੇ ਡਿੱਗਦਾ? ਗਰੀਬ ਤੇ। ਗਰੀਬ ਦੀ ਜੇਬ ਚੋਂ ਹੀ ਕਮਿਸ਼ਨ ਜਾਂਦੇ, ਗਰੀਬ ਦੀ ਜੇਬ ਚੋਂ ਹੀ ਤਨਖਾਹਾਂ ਕੱਢਣੀਆਂ ਏ। ਸੋ ਇਹ ਸੋਚ ਸਮਝ ਕੇ ਪਹਿਲੀ ਤਾਂ ਗੱਲ ਸਾਡੇ ਲੈਵਲ ਤੇ ਹੀ, ਡਾਕਟਰਾਂ ਦੇ ਲੈਵਲ ਤੇ ਹੀ ਸੋਚਣਾ ਚਾਹੀਦਾ ਸਾਰਿਆਂ ਨੂੰ ਵੀ ਜਿਹੜੇ ਤਾਂ ਸਰਕਾਰੀ ਅਦਾਰੇ 'ਚ ਕੰਮ ਕਰਦੇ, ਉਹ ਤਨਖਾਹ ਨਾਲ ਹੀ ਰੱਜ ਜਾਣੇ ਚਾਹੀਦੇ ਆ। ਲੱਗਦਿਆਂ ਸਾਰ ਡਾਕਟਰ ਦੀ ਲੱਖ ਤਨਖਾਹ, ਉਦੋਂ ਉੱਤੇ ਹੋਰ ਕੀ ਰੱਬ ਚਾਹੀਦਾ। ਸੋ ਮੇਰਾ ਮਕਸਦ ਇਹ ਸੀ ਵੱਧ ਤੋਂ ਵੱਧ ਲੋਕ ਜਗਾਏ ਜਾਣ, ਪਰ ਇਹਨਾਂ ਨੇ ਬਾਅਦ ਚੋਂ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਫਿਰ ਮੇਰੀ ਬੇਟੀ ਹੋਈ ਘਰੇ ਢਾਈ ਸਾਲ ਪਹਿਲਾਂ, ਮੈਨੂੰ ਹੀ ਖੁਦ ਨੂੰ ਗੁੰਮਰਾਹ ਕੀਤਾ ਗਿਆ ਲਾਲਚੀ ਜਿਹੜੇ ਪੀਡੀਆਟ੍ਰੀਸ਼ੀਅਨ ਸੀ ਉਹਨਾਂ ਡਾਕਟਰਾਂ ਵੱਲੋਂ, ਬੱਚਿਆਂ ਦੇ ਡਾਕਟਰਾਂ ਵੱਲੋਂ, ਕਿਉਂਕਿ ਸਰਕਾਰੀ ਡਾਕਟਰ ਫਿਰ ਵੀ ਮੈਂ ਬੁਲਾਏ ਸੀ ਆਪਦੇ ਕਲੀਗ, ਪਰ ਉਹਨਾਂ ਨੂੰ ਇਹ ਸੀਗਾ ਵੀ ਇਹਨਾਂ ਨੂੰ ਪ੍ਰਾਈਵੇਟ ਸੈਂਟਰ 'ਚ ਰੈਫਰ ਕਰਕੇ ਉੱਥੇ ਕਮਿਸ਼ਨ ਖਾਧਾ ਜਾਵੇ ਇਹਨਾਂ ਤੋਂ। ਪਰ ਵਿਜ਼ਿਟ ਤਿੰਨ ਹਜ਼ਾਰ ਰੁਪਈਆ ਉਹ ਇੱਕ ਬੱਚੇ ਨੂੰ ਵੇਖਣ ਦਾ ਲੈਂਦੇ ਸੀ, ਜਦ ਕਿ ਸਰਕਾਰ ਵੱਲੋਂ ਮਨਾਹੀ ਹੁੰਦੀ ਆ ਵੀ ਕੋਈ ਵੀ ਸਰਕਾਰੀ ਡਾਕਟਰ ਬਾਹਰ ਪ੍ਰਾਈਵੇਟ ਪ੍ਰੈਕਟਿਸ ਨਹੀਂ ਕਰੂਗਾ। ਸੋ ਆਪਦਿਆਂ ਨੇ ਹੀ ਆਪਦੇ ਮਤਲਬ ਮੇਰੇ ਨਾਲ ਅਜਿਹਾ ਕੀਤਾ। ਸੋ ਉਸ ਤੋਂ ਬਾਅਦ ਮੈਂ ਇਹਨਾਂ ਖਿਲਾਫ ਹੀ ਬੋਲਣਾ ਸ਼ੁਰੂ ਕਰਤਾ। ਸੋ ਉਦੋਂ ਬਾਅਦ ਤਾਂ ਡਰ ਡੁਰ ਨਾਂ ਦੀ ਕੋਈ ਚੀਜ਼ ਵੀ ਨਹੀਂ ਰਹਿ ਗਈ। ਸੋ ਬਦਲੀਆਂ ਵੀ ਹੋ ਗਈਆਂ, ਸਾਰਾ ਕੁਝ ਹੋ ਗਿਆ, ਵੱਧ ਤੋਂ ਵੱਧ ਕੀ ਨੌਕਰੀ ਤੋਂ ਕੱਢ ਦੇਣਗੇ। ਸੋ ਹਜੇ ਵੀ ਜਿਹੜੇ ਭਰਾ ਕਮੈਂਟ ਹਜੇ ਵੀ ਆ ਜਾਂਦੇ ਆ ਵੀ ਇਹ ਵੀ ਮਤਲਬ ਫੋਲੋਅਰ ਵਧਾਉਣ ਲਈ ਕਰਦਾ ਏ ਜਾਂ ਰੁਤਬਾ ਉੱਚਾ ਕਰਨ ਲਈ ਕਰਦਾ ਏ ਜਾਂ ਇਹ ਮਸ਼ਹੂਰ ਹੋਣ ਲਈ ਕਰਦਾ, ਉਦੋਂ ਬੜਾ ਦੁੱਖ ਹੁੰਦਾ। ਇੱਕ ਛੋਟੇ ਜਿਹੇ ਕਮੈਂਟ ਦਾ ਵੀ ਦੁੱਖ ਹੋ ਜਾਂਦਾ ਏ ਵੀ ਇਹ ਲੋਕ ਹੀ ਮੇਰੇ ਖਿਲਾਫ ਕਿਉਂ ਜਾ ਰਹੇ ਆ। ਸੋ ਤੁਹਾਨੂੰ ਸਮਝਣਾ ਚਾਹੀਦਾ, ਸਾਰੇ ਭਰਾਵਾਂ ਨੂੰ ਸਾਥ ਦੇਣਾ ਚਾਹੀਦਾ। ਸੋ ਆਹ ਵੀਡੀਓ ਨੂੰ ਸ਼ੇਅਰ ਕਰਿਓ, ਮੇਰਾ ਜਿਹੜਾ ਮਕਸਦ ਆ ਉਹ ਸਾਰੇ ਲੋਕਾਂ ਤੱਕ ਪਹੁੰਚੇ, ਜਿਹੜੀ ਛੁਪੀ ਹੋਈ ਕਰਪਸ਼ਨ ਉਹ ਤੋਂ ਅਸੀਂ ਬਚ ਸਕੀਏ। ਜੇ ਕੋਈ ਡਾਕਟਰ ਬਾਹਰ ਦੇ ਟੈਸਟ ਲਿਖਦਾ, ਡਾਕਟਰ ਨੂੰ ਸਵਾਲ ਕਰੋ, ਭਾਈ ਅੰਦਰ ਕਿਉਂ ਨਹੀਂ ਹੁੰਦੇ, ਸਾਨੂੰ ਸਿਵਲ ਹਸਪਤਾਲ ਭੇਜ ਦਿਓ, ਮੈਡੀਕਲ ਕਾਲਜ ਭੇਜ ਦਿਓ, ਉੱਥੇ ਫ੍ਰੀ ਹੋ ਰਹੇ ਆ।
ਸੋ ਪ੍ਰਾਈਵੇਟ ਸਕੈਨ ਸੈਂਟਰਾਂ ਤੋਂ ਵੀ ਗੁਰੇਜ਼ ਕਰੋ। ਪਹਿਲੀ ਗੱਲ, ਕ੍ਰਿਸ਼ਨਾ ਲੈਬ ਖੁੱਲ ਗਈ ਹਰ ਸਿਵਲ ਹਸਪਤਾਲ 'ਚ, ਹੁਣ ਲੋੜ ਹੀ ਨਹੀਂ ਅਲਟਰਾਸਾਊਂਡ ਜਾਂ ਸੀਟੀ ਸਕੈਨ ਬਾਹਰੋਂ ਕਰਾਉਣ ਦੀ, ਕੋਈ ਹੋਰ ਟੈਸਟ ਵੀ। ਸੱਤਰ ਪਰਸੈਂਟ ਡਿਸਕਾਊਂਟ ਤੇ ਟੈਸਟ ਹੋ ਰਹੇ ਕ੍ਰਿਸ਼ਨਾ ਲੈਬ 'ਚ, ਉੱਥੋਂ ਕਰਾਓ ਜਾ ਕੇ। ਸਿਵਲ ਹਸਪਤਾਲਾਂ 'ਚ ਖੁੱਲ ਗਈ ਆ। ਸੋ ਤਾਂ ਹੀ ਸਰਕਾਰ ਨੇ ਖੋਲੀ ਆ ਵੀ ਫਾਇਦਾ ਹੋਊਗਾ ਵੱਧ ਤੋਂ ਵੱਧ ਮਰੀਜ਼ਾਂ ਨੂੰ, ਕਿਉਂਕਿ ਇਹ ਤਾਮਝਾਮ ਬਹੁਤ ਮਹਿੰਗਾ ਹੁੰਦਾ ਹੈ, ਸ਼ਾਇਦ ਸਰਕਾਰਾਂ ਨਹੀਂ ਇੰਨਾ ਖਰਚਾ ਚੱਕ ਸਕਦੀਆਂ। ਸੋ ਜੇ ਕ੍ਰਿਸ਼ਨਾ ਲੈਬ ਖੁੱਲੀ, ਉਹਦਾ ਫਾਇਦਾ ਲੈਣਾ ਚਾਹੀਦਾ ਸਾਨੂੰ ਸਾਰਿਆਂ ਨੂੰ। ਕਈ ਸੁਸਾਇਟੀਆਂ ਹੈਗੀਆਂ ਜਿਹੀਆਂ ਜਿਹੜੇ ਬਹੁਤ ਘੱਟ ਪੈਸਿਆਂ ਤੇ ਮਤਲਬ ਟੈਸਟ ਕਰਦੀਆਂ ਏ, ਤੇ ਹੁਣ ਮੈਨੂੰ ਹੁਣ ਨਾਂ ਨਹੀਂ ਯਾਦ ਆ ਰਹੇ, ਬਹੁਤ ਕਾਫੀ ਸੁਸਾਇਟੀਆਂ ਜਿਹੀਆਂ ਹੈਗੀਆਂ। ਸੋ ਤੁਸੀਂ ਬਚੋ ਇਹਨਾਂ ਚੀਜ਼ਾਂ ਤੋਂ, ਕਿਉਂਕਿ ਜਿਹੜੇ ਵੀ ਤੁਸੀਂ ਵੱਧ ਉੱਪਰੋਂ ਪੈਸੇ ਦਿੰਦੇ ਹੋ, ਸਾਰੇ ਡਾਕਟਰ ਦੀ ਜੇਬ 'ਚ ਹੀ ਜਾਂਦੇ। ਸੋ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਮੇਰਾ ਸੰਦੇਸ਼ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਤੇ ਇੱਕ ਜਿਹੜੇ ਬਾਹਰ ਦੀਆਂ ਦਵਾਈਆਂ, ਉਹਨਾਂ ਤੋਂ ਵੀ ਤੁਸੀਂ ਡਾਕਟਰ ਨੂੰ ਸਵਾਲ ਕਰ ਸਕਦੇ ਵੀ ਅੰਦਰ ਦਵਾਈ ਦਿਓ ਭਾਈ ਸਾਨੂੰ, ਅੰਦਰ ਦੀ ਜਿਹੜੀ ਵੀ ਅੰਦਰ ਹੈਗੀ ਉਹੀ ਲਿਖ ਦਿਓ ਸਾਨੂੰ, ਸਾਨੂੰ ਬਾਹਰ ਦੀ ਦਵਾਈ ਲੈਣ ਲਿਖਣ ਦੀ ਨਹੀਂ ਜ਼ਰੂਰਤ ਹੈਗੀ।